ਇੱਕ ਗਰੀਬ ਕਿਸਾਨ ਜਿਹਦੇ ਆਪਣੇ ਕੋਈ ਔਲਾਦ ਨਹੀਂ ਹੁੰਦੀ, ਪਰ ਉਹ ਇੱਕ ਅਨਾਥ ਕੁੜੀ ਦਾ ਵਿਆਹ ਕਰ ਦਿੰਦਾ ਤੇ ਵਿਆਹ ਲਈ ਉਹ ਆਪਣੀ ਜ਼ਮੀਨ ਗਹਿਣੇ ਕਰ ਦਿੰਦਾ। ਤੇ ਜਦੋਂ ਸਾਹੂਕਾਰ ਉਹਨੂੰ ਪੈਸਿਆਂ ਲਈ ਆ ਕੇ ਤੰਗ ਕਰਦਾ, ਤਾਂ ਫਿਰ ਇੱਕ ਦਿਨ ਉਸੇ ਅਨਾਥ ਲੜਕੀ ਦੇ ਘਰ ਵਾਲਾ, ਜਿਹਨੂੰ ਗਰੀਬ ਕਿਸਾਨ ਨੇ ਆਪਣੀ ਧੀ ਬਣਾ ਕੇ ਵਿਆਹਿਆ ਹੁੰਦਾ, ਉਹ ਆ ਕੇ ਕਿਵੇਂ ਇਸ ਗਰੀਬ ਕਿਸਾਨ ਦੇ ਕਰਜ਼ੇ ਦਾ ਮੁੱਲ ਮੋੜਦਾ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਕਹਾਣੀ ਬਹੁਤ ਹੀ ਭਾਵੁਕ ਕਰਨ ਵਾਲੀ ਆ, ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਉੱਤਰ ਪ੍ਰਦੇਸ਼ ਦਾ ਇੱਕ ਛੋਟਾ ਜਿਹਾ ਪਿੰਡ ਸੂਰਜਪੁਰ। ਭਾਵੇਂ ਕਿ ਇਸ ਪਿੰਡ ਦਾ ਨਾਮ ਸੂਰਜਪੁਰ ਆ, ਇੱਥੇ ਸੂਰਜ ਰੋਜ਼ ਚੜ੍ਹਦਾ, ਪਰ ਇੱਥੋਂ ਦੇ ਲੋਕ ਆ ਜਿਹੜੇ, ਉਹਨਾਂ ਦੀ ਜ਼ਿੰਦਗੀ ਦਾ ਸੂਰਜ ਤਕਰੀਬਨ ਛਿਪਿਆ ਹੀ ਰਹਿੰਦਾ, ਕਿਉਂਕਿ ਛੋਟਾ ਜਿਹਾ ਪਿੰਡ ਆ। ਇਸ ਪਿੰਡ ਦੇ ਵਿੱਚ ਛੋਟੇ ਕਿਸਾਨ ਰਹਿੰਦੇ ਆ, ਜਿਨ੍ਹਾਂ ਕੋਲ ਆਪਣੀ ਛੋਟੀ ਥੋੜ੍ਹੀ ਥੋੜ੍ਹੀ ਜ਼ਮੀਨ ਆ ਤੇ ਉਹ ਆਪਣਾ ਗੁਜ਼ਾਰਾ ਮਸਾਂ ਕਰਦੇ ਆ। ਪਿੰਡ ਦਾ ਇੱਕ ਸ਼ਾਹੂਕਾਰ ਆ, ਜਿਹੜਾ ਕਿ ਤਕਰੀਬਨ ਸਾਰੇ ਕਿਸਾਨਾਂ ਦੀਆਂ ਜ਼ਮੀਨਾਂ ਆਪਣੇ ਕੋਲ ਗਹਿਣੇ ਰੱਖੀ ਬੈਠਾ ਤੇ ਉਹ ਕਰਜ਼ਾ ਉਤਾਰਦੇ ਉੱਥੋਂ ਦੇ ਲੋਕ ਬੁੱਢੇ ਹੋ ਗਏ। ਕਰੋਨਾ ਦਾ ਸਮਾਂ ਚੱਲਿਆ ਤਾਂ ਵਾਹਵਾ ਲੋਕ ਆ ਜਿਹੜੇ ਕਰੋਨਾ ਦੀ ਭੇਂਟ ਚੜ੍ਹ ਗਏ। ਇਸੇ ਪਿੰਡ ਵਿੱਚ ਇੱਕ ਗਰੀਬ ਕਿਸਾਨ ਰਾਮੂ ਤੇ ਉਹਦੇ ਘਰ ਵਾਲੀ ਸ਼ਾਂਤੀ ਰਹਿੰਦੇ ਆ। ਰਾਮੂ ਤੇ ਸ਼ਾਂਤੀ ਦੋਨੋਂ ਆਪਸ ਦੇ ਵਿੱਚ ਬੜੇ ਵਧੀਆ ਪਿਆਰ ਨਾਲ ਰਹਿੰਦੇ ਆ, ਦੋਨਾਂ ਜੀਆਂ ਦਾ ਬੜਾ ਪਿਆਰ ਆ। ਵਿਆਹ ਨੂੰ ਕੁਝ ਸਮਾਂ ਬੀਤਦਾ, ਪਰ ਸ਼ਾਂਤੀ ਹੈ ਜਿਹੜੀ ਉਹ ਮਾਂ ਨਹੀਂ ਬਣ ਸਕਦੀ। ਰਾਮੂ ਨੂੰ ਇਸ ਗੱਲ ਦੀ ਕਮੀ ਮਹਿਸੂਸ ਹੁੰਦੀ ਆ, ਪਰ ਉਹ ਸ਼ਾਂਤੀ ਨੂੰ ਇਸ ਗੱਲ ਬਾਰੇ ਬਿਲਕੁਲ ਵੀ ਜਤਾਉਣਾ ਨਹੀਂ ਚਾਹੁੰਦਾ ਹੁੰਦਾ, ਭਾਵੇਂ ਕਿ ਸ਼ਾਂਤੀ ਵੀ ਮਾਂ ਨਾ ਬਣਨ ਦੇ ਦੁੱਖ ਦੇ ਵਿੱਚ ਹੁੰਦੀ ਆ। ਕਦੇ-ਕਦੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਮੈਂ ਤੁਹਾਨੂੰ ਬਾਪ ਨਹੀਂ ਬਣਾ ਸਕੀ, ਮੈਂ ਤੁਹਾਨੂੰ ਔਲਾਦ ਨਹੀਂ ਦੇ ਸਕੀ, ਜੇ ਤੁਸੀਂ ਚਾਹੋ ਤਾਂ ਦੂਜਾ ਵਿਆਹ ਕਰਾ ਸਕਦੇ ਹੋ। ਤਾਂ ਰਾਮੂ ਕਹਿ ਦਿੰਦਾ, ਲੈ ਕਮਲੀਏ, ਜਿਹੜਾ ਤੇਰਾ ਮੇਰਾ ਪਿਆਰ ਆ ਉਹ ਕਿਤੇ ਮੇਰਾ ਕਿਸੇ ਹੋਰ ਨਾਲ ਹੋ ਸਕਦਾ ਗਾ? ਫਿਰ ਕੀ ਹੈ ਜੇ ਆਪਣੇ ਔਲਾਦ ਨਹੀਂ ਹੋਈ, ਜੋ ਪਰਮਾਤਮਾ ਨੂੰ ਮਨਜ਼ੂਰ। ਆਪਣੀ ਜ਼ਿੰਦਗੀ ਸੋਹਣੀ ਚੱਲ ਰਹੀ ਹੈ ਨਾ, ਬਸ ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ। ਆਪਣੇ ਘਰ ਵਾਲੇ ਰਾਮੂ ਦੀ ਗੱਲ ਸੁਣ ਕੇ ਸ਼ਾਂਤੀ ਦਾ ਮਨ ਖੁਸ਼ ਹੋ ਜਾਂਦਾ। ਕਰੋਨਾ ਦੇ ਦੌਰਾਨ ਉਹਨਾਂ ਦੇ ਪਿੰਡ ਦੇ ਵਿੱਚ ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਹੋਈਆਂ ਤੇ ਰਾਮੂ ਸੀ ਜਿਹੜਾ ਉਹਨਾਂ ਮੌਤਾਂ ਨੂੰ ਵੇਖ ਕੇ ਬੜਾ ਉਦਾਸ ਹੋਇਆ ਤੇ ਉਹ ਸ਼ਾਂਤੀ ਨੂੰ ਕਹਿੰਦਾ ਕਿ ਰੱਬ ਨਾ ਕਰੇ ਆਪਣੇ ਦੋਨਾਂ ਚੋਂ ਕਿਸੇ ਇੱਕ ਨੂੰ ਕੁਛ ਹੋ ਗਿਆ ਤੇ ਦੂਜਾ ਕੀ ਕਰੂਗਾ? ਨਹੀਂ ਤਾਂ ਬਹੁਤ ਵਾਰੀ ਔਲਾਦ ਦੇ ਸਿਰ ਤੇ ਆਪਾਂ ਹਨਾ ਆਪਣੀ ਜ਼ਿੰਦਗੀ ਕੱਢ ਲੈਂਦੇ ਹਾਂ। ਸ਼ਾਂਤੀ ਕਹਿੰਦੀ ਕਿ ਜਿਵੇਂ ਰੱਬ ਨੇ ਆਪਾਂ ਨੂੰ ਇਸ ਦੁਨੀਆ ਤੇ ਭੇਜਿਆ, ਹਰ ਇੱਕ ਇਨਸਾਨ ਨੂੰ ਭੇਜਿਆ ਤੇ ਹਰ ਇੱਕ ਦੇ ਲਈ ਕੁਝ ਨਾ ਕੁਝ ਜ਼ਰੂਰ ਸੋਚਿਆ ਹੋਇਆ, ਆਪਣੇ ਲਈ ਵੀ ਕੁਝ ਨਾ ਕੁਝ ਸੋਚਿਆ ਹੋਊਗਾ। ਇਸੇ ਤਰ੍ਹਾਂ ਦੋਨੇ ਜੀ ਗੱਲਾਂ ਕਰਦੇ ਤੇ ਇੱਕ ਦਿਨ ਰਾਮੂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਪਿੰਡ ਦਾ ਹੀ ਇੱਕ ਵਧੀਆ ਹੈ ਨਾ ਜੋੜਾ ਜਿਨ੍ਹਾਂ ਦਾ ਆਪਸ ਦੇ ਵਿੱਚ ਪਿਆਰ ਆ ਤੇ ਉਹਨਾਂ ਦੀ ਛੋਟੀ ਜਿਹੀ ਕੁੜੀ ਆ, ਚਾਰ ਕੁ ਸਾਲ ਦੀ ਉਹਨਾਂ ਦੀ ਕੁੜੀ ਆ। ਉਹਨਾਂ ਦੋਨਾਂ ਜੀਆਂ ਨੂੰ ਵਾਰੋ-ਵਾਰੀ ਕਰੋਨਾ ਹੁੰਦਾ ਤੇ ਦੋਨੇ ਇਸ ਜਹਾਨ ਤੋਂ ਰੁਖਸਤ ਹੋ ਜਾਂਦੇ ਆ। ਇਹ ਗੱਲ ਸਾਰੇ ਪਿੰਡ ਦੇ ਲਈ ਇੱਕ ਸਦਮੇ ਵਾਲੀ ਗੱਲ ਹੁੰਦੀ ਆ, ਕਿਉਂਕਿ ਇੱਕ ਬੱਚੀ ਚਾਰ ਸਾਲ ਦੀ ਜਿਹੜੀ ਕਿ ਅਨਾਥ ਹੋ ਜਾਂਦੀ ਆ। ਸ਼ੁਰੂ ਸ਼ੁਰੂ ਦੇ ਵਿੱਚ ਪਿੰਡ ਵਾਲਿਆਂ ਨੇ, ਆਂਢ ਗੁਆਂਢ ਵਾਲਿਆਂ ਨੇ ਉਸ ਬੱਚੀ ਦਾ ਖਿਆਲ ਰੱਖਿਆ, ਪਰ ਰੋਜ਼-ਰੋਜ਼ ਕਿਸੇ ਦੀ ਬੱਚੀ ਨੂੰ ਕੌਣ ਰੱਖਦਾ। ਤੇ ਇੱਕ ਦਿਨ ਰਾਮੂ ਆ ਜਿਹੜਾ, ਉਹ ਉਹਨਾਂ ਦੇ ਘਰ ਅੱਗੋਂ ਦੀ ਲੰਘਿਆ ਜਾਂਦਾ ਤੇ ਵੇਖਦਾ ਵੀ ਉਹ ਬੱਚੀ ਆ ਜਿਹੜੀ, ਉਹ ਆਪਣੇ ਘਰ ਦੇ ਵਿੱਚ ਵਿਹੜੇ ਦੇ ਵਿੱਚ ਬੈਠੀ ਰੋ ਰਹੀ ਆ। ਕੋਈ ਹੋਰ ਰਿਸ਼ਤੇਦਾਰ ਕੁਛ ਕੋਈ ਉਹਨਾਂ ਦੇ ਹੁੰਦਾ ਨਹੀਂ। ਕਈ ਵਾਰੀ ਆਂਢ ਗੁਆਂਢ ਦੀਆਂ ਔਰਤਾਂ ਆ ਕੇ ਉਸ ਬੱਚੀ ਨੂੰ ਚੱਕ ਕੇ ਆਪਦੇ ਘਰੇ ਲੈ ਜਾਂਦੀਆਂ। ਤੇ ਉਸ ਦਿਨ ਜਦੋਂ ਰਾਮੂ ਲੰਘਿਆ ਤੇ ਉਹ ਸੋਚਦਾ ਵੀ ਅੱਜ ਇਹ ਕੁੜੀ ਇੱਥੇ ਕਿਉਂ ਰੋ ਰਹੀ ਆ। ਉਹ ਉਹਨਾਂ ਦੇ ਘਰ ਦੇ ਅੰਦਰ ਜਾਂਦਾ ਤੇ ਉਹ ਵੇਖਦਾ ਵੀ ਘਰ ਦੇ ਵਿੱਚ ਇੱਕ ਗੁਆਂਢ ਦੀ ਜਿਹੜੀ ਬਜ਼ੁਰਗ ਔਰਤ ਆ, ਉਹ ਸੁੱਤੀ ਪਈ ਆ ਤੇ ਉਹ ਬੱਚੀ ਰੋ ਰਹੀ ਆ ਵਿਹੜੇ 'ਚ ਬੈਠੀ। ਚਲੋ ਬੱਚੀ ਨੂੰ ਚੱਕਦਾ ਤੇ ਉਹਨੂੰ ਮੋਢੇ ਲਾ ਲੈਂਦਾ। ਬੱਚੀ ਥੋੜ੍ਹਾ ਜਿਹਾ ਰੋਂਦੀ ਆ ਤੇ ਰਾਮੂ ਦੇ ਮੋਢੇ ਲੱਗ ਕੇ ਸੌਂ ਜਾਂਦੀ ਆ। ਤੇ ਉਹ ਉੱਥੇ ਗੇੜੇ ਦਵਾਉਂਦਾ ਫਿਰਦਾ ਹੁੰਦਾ ਤੇ ਇੰਨੇ ਜਿਹੜੀ ਉਹ ਬਜ਼ੁਰਗ ਔਰਤ ਆ, ਉਹ ਉੱਠ ਜਾਂਦੀ ਆ ਤੇ ਉਹ ਰਾਮੂ ਨੂੰ ਦੇਖ ਕੇ ਕਹਿੰਦੀ, ਰਾਮੂ ਤੂੰ ਕਦੋਂ ਆਇਆ? ਉਹ ਕਹਿੰਦਾ, ਬਸ ਤਾਈ ਮੈਂ ਲੰਘਿਆ ਜਾਂਦਾ ਸੀਗਾ ਤੇ ਇਹ ਰੋ ਰਹੀ ਸੀ। ਕਹਿੰਦਾ ਤੇ ਕਹਿੰਦਾ ਮੈਥੋਂ ਨਾ ਝੱਲੀ ਨਹੀਂ ਗਈ। ਤਾਂ ਉਹ ਕਹਿੰਦੀ ਕਿ ਕੀ ਕਰਾਂ ਪੁੱਤ, ਘਰ ਦੇ ਕੰਮਕਾਰ ਕਰਦੀ ਹਾਂ, ਥੱਕ ਜਾਂਦੀ ਹਾਂ, ਫਿਰ ਇਹਨੂੰ ਵੀ ਦੇਖਣਾ ਹੁੰਦਾ। ਚੰਦਰੀ ਦੇ ਪਤਾ ਨਹੀਂ ਕਿਹੋ ਜਿਹੇ ਲੇਖ ਲਿਖੇ ਆ ਵੀ ਮਾਂ ਪਿਓ ਤੁਰ ਗਏ ਜਹਾਨੋਂ, ਹੁਣ ਕੌਣ ਕਿਸੇ ਦੇ ਜਵਾਕ ਨੂੰ ਲਵੇ ਲਾਉਂਦਾ। ਤਾਂ ਉਹ ਕਹਿੰਦੀ, ਵੇ ਰਾਮੂ ਮੈਂ ਤੈਨੂੰ ਇੱਕ ਗੱਲ ਕਹਾਂ, ਤੂੰ ਔਲਾਦ ਨੂੰ ਤਰਸਦਾ, ਦੋਨੇ ਜੀ ਤੁਸੀਂ ਬੜੇ ਮਿਹਨਤੀ ਹੋ, ਬੜੀ ਮਿਹਨਤ ਕਰਦੇ ਹੋ, ਤੇ ਤੂੰ ਲੈ ਲੈ ਨਾ ਵੇ ਇਹਨੂੰ ਝੋਲੀ ਪਾ ਲਾ, ਦੇਖ ਤੈਨੂੰ ਕਿੰਨਾ ਪੁੰਨ ਲੱਗੂਗਾ, ਇਹਨੂੰ ਮਾਂ ਪਿਓ ਮਿਲ ਜਾਣਗੇ ਤੇ ਸੋਨੂੰ ਔਲਾਦ ਮਿਲ ਜੂ। ਇੱਕਦਮ ਰਾਮੂ ਦੇ ਦਿਮਾਗ 'ਚ ਵੀ ਇਹ ਗੱਲ ਆ ਜਾਂਦੀ ਆ ਤੇ ਉਹ ਕਹਿੰਦਾ ਕਿ ਤਾਈ ਤੂੰ ਤਾਂ ਮੇਰੇ ਦਿਲ ਦੀ ਗੱਲ ਕਹਿਤੀ, ਮੈਂ ਤਾਂ ਇਹ ਗੱਲ ਸੋਚੀ ਨਹੀਂ ਸੀ। ਕਹਿੰਦਾ ਚੱਲ ਮੈਂ ਸ਼ਾਂਤੀ ਨਾਲ ਗੱਲ ਕਰਦਾ, ਸ਼ਾਂਤੀ ਮੇਰੇ ਤੋਂ ਬਾਹਰ ਤਾਂ ਹੈ ਨਹੀਂ, ਪਰ ਫਿਰ ਵੀ ਮੈਂ ਇੱਕ ਵਾਰੀ ਉਹਨੂੰ ਪੁੱਛ ਲਾਂ। ਉਹ ਕੁੜੀ ਉਹਨੂੰ ਫੜਾਉਂਦਾ ਤੇ ਖੇਤ ਜਾਂਦਾ ਜਾਂਦਾ ਉੱਥੋਂ ਹੀ ਵਾਪਸ ਆਪਣੇ ਘਰੇ ਮੁੜ ਜਾਂਦਾ। ਰਾਮੂ ਨੂੰ ਵਾਪਸ ਆਇਆ ਦੇਖ ਕੇ ਸ਼ਾਂਤੀ ਕਹਿੰਦੀ ਕਿ ਤੁਸੀਂ ਤਾਂ ਹੁਣ ਗਏ ਸੀ ਤੇ ਹੁਣ ਵਾਪਸ ਵੀ ਆ ਗਏ। ਉਹ ਕਹਿੰਦਾ, ਮੈਂ ਤਾਂ ਤੇਰੇ ਲਈ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਇਆ। ਮੈਂ ਤਾਂ ਨਾ ਖੇਤ ਜਾ ਰਿਹਾ ਸੀ ਤੇ ਮੈਨੂੰ ਨਾ ਉਹ ਛੰਨੋ ਆ ਜਿਹੜੀ, ਜਿਹਦੇ ਮਾਂ ਪਿਓ ਮਰੇ ਆ, ਉਹ ਨਾ ਰੋਂਦੀ ਸੁਣ ਗਈ ਤੇ ਮੈਂ ਉਹਨਾਂ ਦੇ ਘਰੇ ਚਲਿਆ ਗਿਆ। ਉਹਦੀ ਗੁਆਂਢਣ ਆ ਜਿਹੜੀ ਹੈ ਨਾ ਆਪਣੀ ਤਾਈ, ਉਹ ਵਿਚਾਰੀ ਉਹਨੂੰ ਸਾਂਭ ਸੰਭਾਲ ਕਰਦੀ ਆ ਤੇ ਉਹ ਤੋਂ ਇੰਨੀ ਸਾਂਭ ਸੰਭਾਲ ਹੁੰਦੀ ਵੀ ਨਹੀਂ। ਤੇ ਤਾਈ ਮੈਨੂੰ ਕਹਿੰਦੀ ਸੀ ਕਿ ਛੰਨੋ ਦਾ ਅੱਗੇ ਪਿੱਛੇ ਕੋਈ ਨਹੀਂ, ਜੇ ਤੁਸੀਂ ਛੰਨੋ ਨੂੰ ਗੋਦ ਲੈ ਲਓ। ਤਾਂ ਉਹ ਕਹਿੰਦੀ ਕਿ ਹਾਂ ਰਾਮੂ ਗੱਲ ਤਾਂ ਸਹੀ ਆ, ਆਪਾਂ ਔਲਾਦ ਨੂੰ ਤਰਸਦੇ ਆ, ਉਹ ਵਿਚਾਰੀ ਮਾਂ ਪਿਓ ਵਾਰੀ ਆ ਤੇ ਆਪਾਂ ਲੈ ਸਕਦੇ ਆ ਉਹਨੂੰ। ਉਹ ਕਹਿੰਦਾ ਬਸ ਮੈਂ ਤੇਰੇ ਤੋਂ ਇਹੀ ਕਹਾਉਣ ਆਇਆ ਸੀ। ਫਿਰ ਉਹ ਦੋਨੋਂ ਜੀ ਜਾਂਦੇ ਆ ਤੇ ਉਸ ਤਾਈ ਕੋਲ ਜਾ ਕੇ ਕਹਿੰਦੇ ਵੀ ਹਾਂ ਅਸੀਂ ਇਹਨੂੰ ਗੋਦ ਲੈਣਾ। ਅਗਲੇ ਦਿਨ ਪਿੰਡ ਦੀ ਪੰਚਾਇਤ ਇਕੱਠੀ ਕੀਤੀ ਜਾਂਦੀ ਆ ਤੇ ਪੰਚਾਇਤ ਦੇ ਵਿੱਚ ਉਹ ਲਿਖ ਲਿਖਾ ਕਰ ਲੈਂਦਾ ਰਾਮੂ, ਮੋਹਤਬਾਰ ਜਿਹੜੇ ਬੰਦੇ ਹੁੰਦੇ ਆ ਉਹਨਾਂ ਦੀ ਮੌਜੂਦਗੀ ਦੇ ਵਿੱਚ, ਵੀ ਭਾਈ ਇਹ ਕੁੜੀ ਹੈ ਜਿਹੜੀ ਛੰਨੋ, ਇਹਨੂੰ ਅਸੀਂ ਆਪਣੀ ਮਰਜ਼ੀ ਦੇ ਨਾਲ ਗੋਦ ਲੈ ਰਹੇ ਹਾਂ ਕਿਉਂਕਿ ਇਹਦੇ ਮਾਂ ਪਿਓ ਨਹੀਂ, ਇਹਦੀ ਅਸੀਂ ਆਪਣੀਆਂ ਧੀਆਂ ਵਾਂਗ ਸਾਂਭ ਸੰਭਾਲ ਕਰਾਂਗੇ। ਤਾਂ ਪਿੰਡ ਦੇ ਲੋਕ ਜਿਹੜੇ ਉਹ ਇਹ ਵੀ ਕਹਿੰਦੇ ਆ ਵੀ ਜੇ ਕੱਲ੍ਹ ਨੂੰ ਸਾਨੂੰ ਇਹ ਗੱਲ ਪਤਾ ਲੱਗੀ ਵੀ ਤੁਸੀਂ ਇਹਦੇ ਨਾਲ ਵਿਤਕਰਾ ਕਰਦੇ ਹੋ ਜਾਂ ਗਲਤ ਕਰਦੇ ਹੋ, ਤਾਂ ਅਸੀਂ ਇਸ ਗੱਲ ਦੇ ਹੱਕਦਾਰ ਹੋਵਾਂਗੇ ਕਿ ਤੁਹਾਡੀ ਇਹ ਤੋਂ ਵਾਪਸ ਲਈ ਜਾਵੇ ਬੱਚੀ। ਤਾਂ ਉਹ ਕਹਿੰਦੇ ਠੀਕ ਆ।
ਚਲੋ ਸ਼ਾਂਤੀ ਤੇ ਰਾਮੂ ਛੰਨੋ ਨੂੰ ਲੈ ਕੇ ਘਰ ਆ ਜਾਂਦੇ ਆ ਤੇ ਅੱਜ ਸ਼ਾਂਤੀ ਦੇ ਚਿਹਰੇ ਤੇ ਵੱਖਰਾ ਹੀ ਨੂਰ ਸੀ। ਉਹ ਛੰਨੋ ਨੂੰ ਬੜਾ ਪਿਆਰ ਕਰਦੀ ਆ, ਰਾਮੂ ਵੀ ਉਹਨੂੰ ਬੜਾ ਪਿਆਰ ਕਰਦਾ। ਦਿਨ ਲੰਘਦੇ ਆ ਤੇ ਛੰਨੋ ਆ ਜਿਹੜੀ ਉਹ ਸ਼ਾਂਤੀ ਤੇ ਰਾਮੂ ਦੇ ਨਾਲ ਘੁਲ ਮਿਲ ਜਾਂਦੀ ਆ। ਇਸੇ ਤਰ੍ਹਾਂ ਉਹ ਵੱਡੀ ਹੁੰਦੀ ਆ ਤਾਂ ਉਹਨੂੰ ਪਿੰਡ ਦੇ ਸਕੂਲ ਦੇ ਵਿੱਚ ਪੜ੍ਹਨ ਲਾ ਦਿੱਤਾ ਜਾਂਦਾ। ਪੜ੍ਹਦੀ ਆ, ਪੜ੍ਹਾਈ ਦੇ ਵਿੱਚ ਵਧੀਆ ਹੁੰਦੀ ਆ। ਤਾਂ ਜਿਹੜਾ ਰਾਮੂ ਆ ਉਹ ਆਪਣੀ ਬੱਚੀ ਨੂੰ ਵੇਖ-ਵੇਖ ਜਿਉਂਦਾ, ਸ਼ਾਂਤੀ ਵੀ ਆਪਣੀ ਬੱਚੀ ਨੂੰ ਵੇਖ-ਵੇਖ ਜਿਉਂਦੀ ਆ। ਦੋਨੋਂ ਜੀ ਬੜੇ ਖੁਸ਼ ਰਹਿੰਦੇ ਆ। ਕਰਦੇ ਕਰਾਉਂਦੇ ਉਹਦੀ ਧੀ ਆ ਜਿਹੜੀ ਉਹ ਵੱਡੀ ਹੋ ਜਾਂਦੀ ਆ। ਜ਼ਿਆਦਾ ਉਹਨੂੰ ਨਹੀਂ ਪੜ੍ਹਾਇਆ ਜਾਂਦਾ, ਅੱਠ ਕੁ ਤੱਕ ਦਾ ਸਕੂਲ ਸੀ। ਅੱਠ ਪੜ੍ਹਾਉਣ ਤੋਂ ਬਾਅਦ ਉਹ ਆਪਣੀ ਮਾਂ ਦੇ ਨਾਲ ਘਰ ਦੇ ਕੰਮ ਆ ਸਿੱਖ ਲੈਂਦੀ ਆ, ਸਿਲਾਈ ਦਾ ਕੰਮ ਸਿੱਖ ਲੈਂਦੀ ਆ। ਤੇ ਹੁਣ ਉਹ ਵੱਡੀ ਹੋ ਜਾਂਦੀ ਆ ਤੇ ਉਹਦੇ ਵਾਸਤੇ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਕੁੜੀਆਂ ਤਾਂ ਭਾਵੇਂ ਗਰੀਬ ਦੀਆਂ ਹੋਣ, ਕੁੜੀਆਂ ਤਾਂ ਜਦੋਂ ਥੋੜ੍ਹੀਆਂ ਵੱਡੀਆਂ ਹੁੰਦੀਆਂ ਰਿਸ਼ਤਿਆਂ ਵਾਲੇ ਪਹਿਲਾਂ ਆ ਖੜ੍ਹਦੇ ਆ। ਤੇ ਰਾਮੂ ਤੇ ਸ਼ਾਂਤੀ ਨੂੰ ਵੀ ਇਹ ਹੁੰਦਾ ਵੀ ਸਾਡੀ ਧੀ ਵੱਡੀ ਹੋ ਗਈ, ਹੁਣ ਅਸੀਂ ਆਪਣਾ ਫਰਜ਼ ਅਦਾ ਕਰੀਏ ਤੇ ਇਹਦਾ ਵਿਆਹ ਕਰ ਦਈਏ। ਤਾਂ ਚਲੋ ਉਹ ਵਿਆਹ ਬਾਰੇ ਸੋਚਦਾ ਤੇ ਉਹ ਸੋਚਦਾ ਵੀ ਵਿਆਹ ਮੈਂ ਕਰੂੰ ਕਿਵੇਂ। ਤਾਂ ਉਹਦੇ ਘਰ ਵਾਲੀ ਕਹਿੰਦੀ ਕਿ ਦੇਖ, ਅੱਜ ਨਹੀਂ ਤਾਂ ਕੱਲ੍ਹ ਵਿਆਹੁਣੀ ਤਾਂ ਆਪਾਂ ਨੂੰ ਪਊਗੀ। ਮੈਂ ਇਹ ਨਹੀਂ ਚਾਹੁੰਦੀ ਵੀ ਲੋਕ ਇਹ ਕਹਿਣ ਵੀ ਇਹਨਾਂ ਨੇ ਪਾਲ ਪੋਸ ਕੇ ਕਿਸੇ ਗਰੀਬ ਘਰੇ ਸਿੱਟਤੀ, ਤੇ ਤੁਸੀਂ ਇਹਦੇ ਵਾਸਤੇ ਵਧੀਆ ਰਿਸ਼ਤਾ ਲੱਭੋ। ਤਾਂ ਰਾਮੂ ਆ ਜਿਹੜਾ ਉਹ ਆਪਣੇ ਇੱਕ ਦੋਸਤ ਕੋਲ ਗੱਲ ਕਰਦਾ ਤੇ ਉਹਨਾਂ ਦੇ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਇੱਕ ਪਿੰਡ ਹੁੰਦਾ ਤੇ ਉਹਨਾਂ ਵਰਗਾ ਹੀ ਪਰਿਵਾਰ ਹੁੰਦਾ, ਸਧਾਰਨ ਸਾਦਾ ਪਰਿਵਾਰ ਹੁੰਦਾ। ਤੇ ਉਹਨਾਂ ਦਾ ਮੁੰਡਾ ਜਿਹੜਾ ਉਹ ਪੜ੍ਹਿਆ ਲਿਖਿਆ ਹੁੰਦਾ, ਪੜ੍ਹਾਈ 'ਚ ਹੁਸ਼ਿਆਰ ਹੁੰਦਾ ਤੇ ਉਹ ਅਗਲੀ ਪੜ੍ਹਾਈ ਲਈ ਦਿੱਲੀ ਜਾਣਾ ਚਾਹੁੰਦਾ ਹੁੰਦਾ। ਤੇ ਪਰ ਜਦੋਂ ਰਿਸ਼ਤੇ ਦੀ ਗੱਲ ਚੱਲਦੀ ਆ ਤਾਂ ਰਾਮੂ ਦਾ ਉਹ ਦੋਸਤ ਉਹਦੇ ਮੁੰਡੇ ਦੇ ਪਿਓ ਨੂੰ ਪੁੱਛਦਾ, ਤਾਂ ਮੁੰਡੇ ਦਾ ਪਿਓ ਕਹਿੰਦਾ ਵੀ ਮੈਂ ਹਜੇ ਕਿੱਥੇ ਵਿਆਹ ਕਰ ਲੂੰ, ਮੈਂ ਤਾਂ ਆਪਦੇ ਪੁੱਤ ਨੂੰ ਪੜ੍ਹਾਉਣਾ ਚਾਹੁੰਦਾ, ਪਰ ਮੇਰੇ ਕੋਲ ਤਾਂ ਇੰਨਾ ਪੈਸਾ ਹੀ ਨਹੀਂ। ਉਹ ਕਹਿੰਦੇ ਵੀ ਦੇਖ, ਕੁੜੀ ਆ ਜਿਹੜੀ ਉਹ ਅਨਾਥ ਸੀ, ਗੋਦ ਲਈ ਹੋਈ ਆ, ਤੇ ਹੁਣ ਜਿਹੜਾ ਉਹਦਾ ਪਿਓ ਆ ਉਹਦੀ ਜ਼ਮੀਨ ਜਾਇਦਾਦ ਵੀ ਤੁਹਾਡੇ ਤੁਹਾਡੇ ਪੁੱਤ ਦੀ ਹੀ ਬਣੂਗੀ, ਵੀ ਤੁਸੀਂ ਵੇਖ ਲਓ। ਤਾਂ ਉਹਦੇ ਮਾਂ ਪਿਓ ਆ ਜਿਹੜੇ ਉਹ ਕਹਿੰਦੇ ਕਿ ਚਲੋ ਅਸੀਂ ਗੱਲ ਕਰ ਲਾਂਗੇ। ਤਾਂ ਰਾਮੂ ਦਾ ਦੋਸਤ ਰਾਮੂ ਨੂੰ ਲੈ ਕੇ ਮੁੰਡੇ ਨੂੰ ਦੇਖਣ ਜਾਂਦੇ ਆ ਤੇ ਉੱਥੇ ਜਿਹੜੀ ਗੱਲ ਹੁੰਦੀ ਆ, ਮੁੰਡੇ ਦਾ ਪਿਓ ਇਹੀ ਕਹਿੰਦਾ ਕਿ ਦੇਖੋ ਵੀ ਤੁਸੀਂ ਕਹੋ ਹਨਾ ਮੇਰਾ ਮੁੰਡਾ ਤਾਂ ਹਜੇ ਪੜ੍ਹਦਾ ਹੈਗਾ ਤੇ ਅੱਗੇ ਇਹ ਹੋਰ ਪੜ੍ਹਨਾ ਚਾਹੁੰਦਾ, ਆਈ ਏ ਐਸ ਬਣਨਾ ਚਾਹੁੰਦਾ, ਇਹ ਇਹਦੀ ਪੜ੍ਹਾਈ 'ਤੇ ਕਾਫੀ ਖਰਚਾ ਹੋਊ, ਇਸ ਕਰਕੇ ਮੇਰੇ ਕੋਲ ਵਿਆਹ 'ਤੇ ਲਾਉਣ ਲਈ ਕੋਈ ਪੈਸਾ ਨਹੀਂ। ਤਾਂ ਰਾਮੂ ਕਹਿੰਦਾ ਵੀ ਤੇਰੇ ਮੁੰਡੇ ਦੀ ਪੜ੍ਹਾਈ ਦਾ ਖਰਚਾ ਤੇ ਵਿਆਹ ਦਾ ਖਰਚਾ ਮੈਂ ਆਪੇ ਕਰੂੰ, ਜੇ ਤੇਰਾ ਮੁੰਡਾ ਪੜ੍ਹਨਾ ਚਾਹੁੰਦਾ ਨਾ, ਕਾਬਲੀਅਤ ਰੱਖਦਾ, ਤੇ ਜੇ ਕੱਲ੍ਹ ਨੂੰ ਇਹ ਆਈ ਏ ਐਸ ਆਫਿਸਰ ਬਣਦਾ ਤਾਂ ਉਹਦਾ ਸਾਨੂੰ ਹੀ ਫਾਇਦਾ। ਚੱਲ ਮੇਰਾ ਵਾਅਦਾ ਵੀ ਮੈਂ ਆਪਦੇ ਜਵਾਈ 'ਤੇ ਹੈ ਨਾ ਉਹਦੀ ਪੜ੍ਹਾਈ 'ਤੇ ਖਰਚਾ ਕਰੂੰਗਾ। ਤਾਂ ਉਹਦੇ ਮੁੰਡੇ ਦਾ ਪਿਓ ਆ ਜਿਹੜਾ ਉਹਨੂੰ ਵੀ ਖੁਸ਼ੀ ਹੁੰਦੀ ਆ, ਉਹਨੂੰ ਇਹ ਹੁੰਦਾ ਵੀ ਚੱਲ ਮੇਰਾ ਅੱਧਾ ਬੋਝ ਹਲਕਾ ਹੋ ਗਿਆ। ਤਾਂ ਉਸ ਤੋਂ ਬਾਅਦ ਰਾਮੂ ਘਰੇ ਆਉਂਦਾ ਤੇ ਸ਼ਾਂਤੀ ਕੋਲ ਗੱਲ ਕਰਦਾ। ਸ਼ਾਂਤੀ ਕਹਿੰਦੀ ਕਿ ਹੁਣ ਪੈਸੇ ਦਾ ਬੰਦੋਬਸਤ ਕਿਵੇਂ ਕਰਾਂਗੇ? ਉਹ ਕਹਿੰਦਾ ਜ਼ਮੀਨ ਕੀ ਕਰਨੀ ਆ। ਇਹ ਗੱਲ ਸੁਣ ਕੇ ਸ਼ਾਂਤੀ ਉਦਾਸ ਹੋ ਜਾਂਦੀ ਆ। ਉਹ ਕਹਿੰਦੀ ਤੁਹਾਨੂੰ ਪਤਾ ਇਹ ਜ਼ਮੀਨ ਤੁਸੀਂ ਮਾਵਾਂ ਵਾਂਗ ਸਾਂਭਦੇ ਸੀ ਤੇ ਤੁਸੀਂ ਇਹ ਕਹਿੰਦੇ ਹੁੰਦੇ ਸੀਗੇ ਵੀ ਮੈਨੂੰ ਮੇਰੀ ਜ਼ਮੀਨ ਮੇਰੀ ਮਾਂ ਵਰਗੀ ਲੱਗਦੀ ਆ, ਹੁਣ ਤੁਸੀਂ ਆਪਣੀ ਮਾਂ ਦੀ ਕੀਮਤ ਲਗਾਉਂਗੇ। ਉਹ ਕਹਿੰਦਾ ਕਿ ਜਿਹੜੀ ਧੀ ਆ ਨਾ ਉਹਦੇ ਲਈ ਤਾਂ ਮੈਂ ਕੁਛ ਵੀ ਕਰ ਸਕਦਾ, ਜ਼ਮੀਨ ਅੱਜ ਨਹੀਂ ਤਾਂ ਕੱਲ੍ਹ ਛੁਡਾ ਲੂੰਗਾ, ਪਰ ਮੇਰੀ ਧੀ ਖੁਸ਼ ਰਹਿਣੀ ਚਾਹੀਦੀ ਆ।
ਚਲੋ ਉਹ ਸ਼ਾਹੂਕਾਰ ਸ਼ਾਹੂਕਾਰ ਕੋਲ ਜਾਂਦਾ ਅਤੇ ਸ਼ਾਹੂਕਾਰ ਨੂੰ ਕਹਿੰਦਾ ਕਿ ਮੈਂ ਚਾਹੁੰਦਾ ਵੀ ਤੁਸੀਂ ਮੇਰੀ ਜ਼ਮੀਨ ਗਿਰਵੀ ਰੱਖ ਲਓ। ਸ਼ਾਹੂਕਾਰ ਜਿਹੜਾ ਕਿ ਪਿੰਡ ਦੇ ਲੋਕਾਂ ਦੀਆਂ ਜ਼ਮੀਨਾਂ ਦੱਬਣ ਦੇ ਲਈ ਤਿਆਰ ਹੀ ਬੈਠਾ ਹੁੰਦਾ, ਲੋਕਾਂ ਨੂੰ ਕਰਜ਼ਾ ਦੇ ਕੇ ਉਹ ਦੁੱਗਣਾ ਤਿੱਗਣਾ ਵਿਆਜ ਲਾ ਕੇ ਲਿਖਦਾ ਘੱਟ, ਦਿੰਦਾ ਘੱਟ ਪੈਸੇ, ਲਿਖਦਾ ਵੱਧ ਸੀ ਅਤੇ ਆਮ ਹੈ ਨਾ ਗਰੀਬ ਲੋਕਾਂ 'ਤੇ ਉਹ ਅੱਤਿਆਚਾਰ ਕਰਦਾ ਸੀ। ਪਰ ਰਾਮੂ ਨੂੰ ਇਹ ਹੁੰਦਾ ਵੀ ਲਿਖ ਲਿਖਾ ਹੋਊਗਾ ਹੈ ਨਾ, ਅਤੇ ਜਦੋਂ ਮੇਰਾ ਜਵਾਈ ਆਈ ਏ ਐਸ ਬਣ ਗਿਆ ਅਤੇ ਇਹਦੇ ਪੈਸੇ ਮੈਂ ਮੋੜ ਦੂੰ, ਵੀ ਹੁਣ ਤਾਂ ਮੈਨੂੰ ਹੀਲਾ ਕਰਨਾ ਪਊਗਾ। ਸ਼ਾਹੂਕਾਰ ਦੀ ਵੀ ਨਿਗਾਹ ਕਿੱਦਣ ਦੀ ਉਹਦੀ ਜ਼ਮੀਨ 'ਤੇ ਸੀ। ਉਹ ਕਹਿੰਦਾ ਕਿ ਠੀਕ ਆ ਰਾਮੂ, ਵਧੀਆ ਕਰ ਰਿਹਾ ਤੂੰ, ਤੇਰੀ ਧੀ ਨੂੰ ਆਏਂ ਨਾ ਲੱਗੇ ਵੀ ਖਬਣੀ ਮੈਨੂੰ ਬੇਗਾਨੀ ਸਮਝਿਆ, ਅਤੇ ਕੋਈ ਗੱਲ ਨਹੀਂ, ਪੈਸੇ ਦੀ ਕੋਈ ਚਿੰਤਾ ਨਾ ਕਰ, ਜਿੰਨਾ ਪੈਸਾ ਚਾਹੀਦਾ ਮੈਂ ਦਿਊਂ। ਉਹ ਪੰਜ ਲੱਖ ਰੁਪਈਆ ਉਸ ਸ਼ਾਹੂਕਾਰ ਤੋਂ ਲੈ ਲੈਂਦਾ ਅਤੇ ਆਪਣੀ ਦੋ ਵਿੱਘੇ ਜ਼ਮੀਨ ਆ ਜਿਹੜੀ ਉਹ ਗਹਿਣੇ ਲਿਖਾ ਦਿੰਦਾ ਅਤੇ ਦੋ ਸਾਲ ਦੀ ਮੋਹਲਤ ਆ ਜਿਹੜੀ ਉਹਨੂੰ ਦਿੰਦਾ ਸ਼ਾਹੂਕਾਰ ਕਿ ਦੋ ਸਾਲ ਦੇ ਵਿੱਚ ਜੇ ਤੂੰ ਮੇਰਾ ਪੈਸਾ ਸਮੇਤ ਵਿਆਜ ਨਾ ਮੋੜਿਆ ਤਾਂ ਇਹ ਜ਼ਮੀਨ ਅਤੇ ਜਿਹੜੀ ਜ਼ਮੀਨ ਦੇ ਵਿੱਚ ਤੇਰੀ ਝੌਂਪੜੀ ਬਣੀ ਹੋਈ ਉਹ ਮੇਰੀ ਹੋਊ। ਤਾਂ ਰਾਮੂ ਹਾਂ ਕਰ ਦਿੰਦਾ। ਚਲੋ ਪੰਜ ਲੱਖ ਲੈ ਕੇ ਉਹ ਆਉਂਦਾ। ਉਸ ਤੋਂ ਬਾਅਦ ਉਹ ਵਿਆਹ ਦੀ ਤਿਆਰੀ ਕਰਦਾ ਅਤੇ ਆਪਣੀ ਧੀ ਦਾ ਬੜੀ ਧੂਮ-ਧਾਮ ਦੇ ਨਾਲ ਵਿਆਹ ਕਰਦਾ। ਜਿਹੜੀ ਸ਼ਾਂਤੀ ਆ ਉਹ ਵੀ ਆਪਣੀ ਧੀ ਦਾ ਕੋਈ ਸ਼ੌਂਕ ਨਹੀਂ ਰੱਖਦੀ। ਉਹਨੂੰ ਇਹ ਹੁੰਦਾ ਕਿ ਮੇਰੀ ਧੀ ਕੱਲ੍ਹ ਨੂੰ ਇਹ ਗੱਲ ਨਾ ਸੋਚੇ, ਜਦੋਂ ਉਹਨੂੰ ਪਤਾ ਲੱਗੂ ਵੀ ਮੈਂ ਇਹਨਾਂ ਦੀ ਗੋਦ ਲਈ ਧੀ ਹਾਂ ਅਤੇ ਇਹਨਾਂ ਨੇ ਮੇਰੇ ਲਈ ਕੁਛ ਕੀਤਾ ਨਹੀਂ, ਜਦੋਂ ਅਸੀਂ ਮਰ ਜਾਂਗੇ ਉਦੋਂ ਵੀ ਤਾਂ ਇਹ ਜ਼ਮੀਨ ਇਹਦੀ ਹੀ ਹੋਊ। ਇਸ ਕਰਕੇ ਉਹਨਾਂ ਦੋਨਾਂ ਜੀਆਂ ਨੇ ਮੱਥੇ ਵੱਟ ਨਹੀਂ ਪਾਇਆ ਅਤੇ ਆਪਣੀ ਧੀ ਨੂੰ ਵਾਰੋਂ ਉਠਾਤਾ ਅਤੇ ਉਹਨਾਂ ਦੀ ਧੀ ਛੰਨੋ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਛੰਨੋ ਦੇ ਸਹੁਰੇ ਪਰਿਵਾਰ ਦੇ ਵਿੱਚ ਉਹਦੇ ਸੱਸ ਸਹੁਰਾ ਅਤੇ ਉਹਦੇ ਘਰ ਵਾਲਾ ਵਿਕਾਸ ਹੁੰਦੇ ਆ। ਵਿਕਾਸ ਆ ਜਿਹੜਾ ਉਹ ਛੰਨੋ ਨੂੰ ਕਹਿੰਦਾ ਕਿ ਛੰਨੋ, ਮੈਂ ਨਾ ਤੇਰੇ ਸੁਪਨੇ ਜ਼ਰੂਰ ਪੂਰੇ ਕਰੂੰਗਾ, ਤੂੰ ਪੜ੍ਹਨਾ ਚਾਹੁੰਦੀ ਸੀ, ਤੇਰੇ ਤੋਂ ਪੜ੍ਹਿਆ ਨਹੀਂ ਗਿਆ, ਪਰ ਤੂੰ ਹੁਣ ਇਹ ਸੋਚ ਕਿ ਤੇਰੇ ਵੰਡੇ ਦੀ ਪੜ੍ਹਾਈ ਵੀ ਮੈਂ ਕਰੂੰ, ਮੈਂ ਅਫਸਰ ਬਣਨਾ ਚਾਹੁੰਦਾ ਅਤੇ ਮੈਨੂੰ ਤੇਰੇ ਸਾਥ ਦੀ ਲੋੜ ਆ, ਠੀਕ ਹੈ, ਮੈਂ ਚਾਹੁੰਦਾ ਕਿ ਤੂੰ ਮੇਰੇ ਨਾਲ ਰਹੇ, ਮੇਰਾ ਸਾਥ ਦੇਵੇਂ, ਬਸ ਆਪਾਂ ਇਸ ਜ਼ਿੰਦਗੀ ਤੋਂ ਪਾਰ ਲੰਘਣਾ, ਤੇਰੇ ਮਾਂ ਪਿਓ ਅਤੇ ਮੇਰੇ ਮਾਂ ਪਿਓ ਦੀ ਜ਼ਿੰਦਗੀ ਸੰਵਾਰਨੀ ਆ। ਅਤੇ ਛੰਨੋ ਆ ਜਿਹੜੀ ਉਹ ਵਿਕਾਸ ਨਾਲ ਵਾਅਦਾ ਕਰਦੀ ਆ ਕਿ ਮੇਰਾ ਤੁਹਾਡੇ ਨਾਲ ਵਾਅਦਾ, ਜੋ ਵੀ ਤੁਹਾਨੂੰ ਲੋੜ ਹੋਊ, ਜਿੱਥੇ ਵੀ ਮੇਰੀ ਲੋੜ ਹੋਊ, ਮੈਂ ਤੁਹਾਡੇ ਨਾਲ ਖੜ੍ਹੀ ਹਾਂ, ਮੈਂ ਤੁਹਾਨੂੰ ਕਦੇ ਵੀ ਕੋਈ ਲਾਂਭਾ ਨਹੀਂ ਦੇਊਂਗੀ, ਜਿੰਨਾ ਸਮਾਂ ਤੁਸੀਂ ਪੜ੍ਹਨਾ ਚਾਹੋ ਪੜ੍ਹ ਸਕਦੇ ਹੋ। ਤਾਂ ਫਿਰ ਵਿਕਾਸ ਅਤੇ ਛੰਨੋ ਉੱਥੋਂ ਦਿੱਲੀ ਨੂੰ ਮੂਵ ਹੋ ਜਾਂਦੇ ਆ। ਦਿੱਲੀ ਦੇ ਵਿੱਚ ਉਹ ਬਹੁਤ ਛੋਟਾ ਇੱਕ ਕਮਰਾ ਕਿਰਾਏ 'ਤੇ ਲੈਂਦੇ ਆ, ਕਿਉਂਕਿ ਪੜ੍ਹਾਈ ਦਾ ਖਰਚਾ ਹੋਣਾ ਸੀ, ਹੋਸ ਜਿਹੜੀ ਦਾਖਲਾ ਫੀਸ ਹੋਣੀ ਸੀ, ਖਰਚੇ ਬਾਹਲੇ ਸੀ ਅਤੇ ਪੈਸਾ ਥੋੜ੍ਹਾ ਸੀ। ਤਾਂ ਰਾਮੂ ਆ ਜਿਹੜਾ ਉਹ ਤਿੰਨ ਲੱਖ ਰੁਪਈਆ ਆਪਣੇ ਜਵਾਈ ਨੂੰ ਦਿੰਦਾ ਅਤੇ ਉਹਨੂੰ ਕਹਿੰਦਾ ਕਿ ਮੈਂ ਚਾਹੁੰਦਾ ਕਿ ਤੂੰ ਵਧੀਆ ਅਫਸਰ ਬਣੇ, ਇਹ ਛੋਟੀ ਜਿਹੀ ਭੇਂਟ ਮੇਰੇ ਵੱਲੋਂ। ਉਹ ਲੈਣਾ ਨਹੀਂ ਚਾਹੁੰਦਾ ਹੁੰਦਾ, ਪਰ ਛੰਨੋ ਆ ਜਿਹੜੀ ਕਹਿੰਦੀ ਕਿ ਕੁਛ ਨਹੀਂ ਹੁੰਦਾ, ਲੈ ਲਓ। ਚਲੋ ਉਹ ਤਿੰਨ ਲੱਖ ਰੁਪਈਆ ਲੈ ਕੇ ਆਪਣੇ ਮਾਂ ਪਿਓ ਤੋਂ ਵਿਦਾ ਲੈ ਕੇ ਦਿੱਲੀ ਚਲੇ ਜਾਂਦੇ ਆ। ਦਿੱਲੀ ਦੇ ਵਿੱਚ ਜਿਹੜੀ ਛੰਨੋ ਆ ਉਹ ਆਪਣੇ ਪਤੀ ਦਾ ਸਾਥ ਦੇਣ ਲਈ ਸਿਲਾਈ ਸ਼ੁਰੂ ਕਰ ਲੈਂਦੀ ਆ। ਅਠਾਰਾਂ ਅਠਾਰਾਂ ਘੰਟੇ ਵਿਕਾਸ ਆ ਜਿਹੜਾ ਉਹ ਪੜ੍ਹਾਈ ਕਰਦਾ, ਟੈਸਟਾਂ ਦੀ ਤਿਆਰੀ ਕਰਦਾ।
ਛੰਨੋ ਆਪ ਭਾਵੇਂ ਘੱਟ ਖਾਂਦੀ, ਪਰ ਆਪਣੇ ਘਰ ਵਾਲੇ ਵਿਕਾਸ ਲਈ ਉਹ ਬਦਾਮ ਤੇ ਦੁੱਧ ਕਦੇ ਖਤਮ ਨਹੀਂ ਹੋਣ ਦਿੰਦੀ ਸੀ। ਉਹਦੀ ਡਾਈਟ ਦਾ ਪੂਰਾ ਧਿਆਨ ਰੱਖਦੀ, ਉਹਦਾ ਸਾਥ ਦਿੰਦੀ ਆ। ਤੇ ਚਲੋ ਜਿਹੜਾ ਪੇਪਰ ਹੋਣਾ ਹੁੰਦਾ, ਟੈਸਟ ਹੋਣਾ ਹੁੰਦਾ, ਉਹਦਾ ਦਿਨ ਆ ਜਾਂਦਾ। ਵਿਕਾਸ ਉਹ ਟੈਸਟ ਦਿੰਦਾ, ਪਰ ਉਸ ਟੈਸਟ ਦੇ ਵਿੱਚੋਂ ਉਹ ਰਹਿ ਜਾਂਦਾ ਤੇ ਵਿਕਾਸ ਆ ਜਿਹੜਾ ਬਿਲਕੁਲ ਟੁੱਟ ਜਾਂਦਾ। ਛੰਨੋ ਆ ਜਿਹੜੀ, ਉਹਦਾ ਹੌਸਲਾ ਨਹੀਂ ਟੁੱਟਣ ਦਿੰਦੀ। ਉਹਨੂੰ ਕਹਿੰਦੀ, ਵਿਕਾਸ ਇੱਕ ਵਾਰੀ 'ਚ ਹੀ ਹਾਰ ਗਿਆ? ਜ਼ਿੰਦਗੀ ਤਾਂ ਪਤਾ ਨਹੀਂ ਕਿੰਨੇ ਕੁ ਵਾਰ ਲੜਨਾ ਪੈਂਦਾ, ਕਿੰਨੇ ਕੁ ਵਾਰ ਉੱਠਣਾ ਪੈਂਦਾ। ਪਲੀਜ਼ ਇੱਦਾਂ ਉਦਾਸ ਨਾ ਹੋ, ਮੇਰੇ ਤੋਂ ਤੂੰ ਉਦਾਸ ਨਹੀਂ ਦੇਖਿਆ ਜਾਂਦਾ, ਤੇਰੇ ਲਈ ਮੈਂ ਹੋਰ ਮਿਹਨਤ ਕਰੂੰਗੀ। ਦੁਬਾਰਾ ਫਿਰ ਉਹ ਵਿਕਾਸ ਨੂੰ ਹੌਸਲਾ ਦਿੰਦੀ ਆ ਤੇ ਵਿਕਾਸ ਫਿਰ ਤਿਆਰੀ ਸ਼ੁਰੂ ਕਰਦਾ। ਹੁਣ ਜਿਹੜੀ ਛੰਨੋ ਆ, ਉਹ ਦੁੱਗਣੀ ਮਿਹਨਤ ਕਰ ਦਿੰਦੀ ਆ, ਦਿਨ ਰਾਤ ਸਿਲਾਈ ਕਰਦੀ ਆ ਤੇ ਵਿਕਾਸ ਲਈ ਪਹਿਲਾਂ ਵੀ ਉਹਨੇ ਕਦੇ ਕੋਈ ਕਮੀ ਨਹੀਂ ਆਉਣ ਦਿੱਤੀ ਸੀ, ਹੁਣ ਵੀ ਉਹ ਵਿਕਾਸ ਦਾ ਪੂਰਾ ਧਿਆਨ ਰੱਖਦੀ ਆ। ਤਾਂ ਚਲੋ ਦੋਨਾਂ ਦੀ ਜਿਹੜੀ ਮਿਹਨਤ ਆ, ਉਹ ਇਸੇ ਤਰ੍ਹਾਂ ਚੱਲਦੀ ਆ, ਦਿਨ ਰਾਤ ਇੱਕ ਕਰਕੇ ਮਿਹਨਤ ਕਰਦੇ ਆ। ਤੇ ਇੱਕ ਸਾਲ ਬਾਅਦ ਉਹ ਫਿਰ ਟੈਸਟ ਦਿੰਦਾ। ਟੈਸਟ ਦੇਣ ਤੋਂ ਬਾਅਦ ਉਹ ਰਿਜ਼ਲਟ ਦੀ ਉਡੀਕ ਕਰਦੇ ਆ ਤੇ ਇੱਧਰ ਰਾਮੂ ਤੇ ਸ਼ਾਂਤੀ ਆਪਣਾ ਗੁਜ਼ਾਰਾ ਕਿਵੇਂ ਕਿਵੇਂ ਕਰਦੇ ਰਹਿੰਦੇ ਆ। ਤੇ ਇੱਕ ਦਿਨ ਸ਼ਾਹੂਕਾਰ ਆ ਜਿਹੜਾ, ਉਹ ਰਾਮੂ ਦੀ ਝੁੱਗੀ ਦੇ ਵਿੱਚ ਆਉਂਦਾ ਤੇ ਉਹਨੂੰ ਕਹਿੰਦਾ ਕਿ ਰਾਮੂ, ਤੇਰੇ ਯਾਦ ਆ ਵਾਅਦਾ? ਜਿਹੜੀ ਹੁਣ ਮੱਸਿਆ ਦੀ ਰਾਤ ਆਊਗੀ ਨਾ, ਉਸ ਦਿਨ ਤੇਰੇ ਪੈਸੇ ਲਿਆਂ ਨੂੰ ਦੋ ਸਾਲ ਹੋ ਜਾਣਗੇ ਤੇ ਦੋ ਸਾਲ ਦਾ ਆਪਣਾ ਹੈ ਨਾ ਕੰਟਰੈਕਟ ਸੀਗਾ। ਹੁਣ ਮੱਸਿਆ ਦੀ ਰਾਤ ਤੋਂ ਬਾਅਦ ਜੇ ਤੂੰ ਮੇਰੇ ਪੈਸੇ ਨਾ ਦਿੱਤੇ, ਤੇਰੀ ਜ਼ਮੀਨ ਤੇ ਤੇਰੀ ਇਹ ਝੁੱਗੀ ਝੌਂਪੜੀ ਮੇਰੀ ਹੋ ਜੂ ਤੇ ਆਪਣੇ ਜਾਣ ਦੀ ਤਿਆਰੀ ਕਰੀਂ ਤੇ ਜਾਂ ਫਿਰ ਪੈਸਿਆਂ ਦੀ ਤਿਆਰੀ ਕਰੀਂ। ਰਾਮੂ ਆ ਜਿਹੜਾ ਸ਼ਾਹੂਕਾਰ ਨੂੰ ਕਹਿੰਦਾ ਕਿ ਠੀਕ ਆ, ਕੋਈ ਗੱਲ ਨਹੀਂ, ਮੇਰੇ ਯਾਦ ਆ। ਪਰ ਰਾਮੂ ਆਪਣੇ ਧੀ ਜਵਾਈ ਨੂੰ ਕੁਛ ਵੀ ਨਹੀਂ ਕਹਿੰਦਾ ਤੇ ਛੰਨੋ ਨੂੰ ਕਿਤੇ ਨਾ ਕਿਤੇ ਇਸ ਗੱਲ ਦੀ ਵਿੜਕ ਹੁੰਦੀ ਆ ਵੀ ਸਾਹੂਕਾਰ ਤੋਂ ਮੇਰੇ ਪਿਓ ਨੇ ਪੈਸੇ ਲਏ ਆ ਤੇ ਦੋ ਸਾਲ ਦੀ ਮੋਹਲਤ ਆ। ਉਹ ਭਾਵੇਂ ਆਪਣੇ ਮਾਂ ਪਿਓ ਨਾਲ ਗੱਲ ਨਹੀਂ ਕਰਦੀ, ਪਰ ਉਹ ਦਿਨ ਯਾਦ ਰੱਖਦੀ ਹੁੰਦੀ ਆ। ਚਲੋ ਉਧਰੋਂ ਤਾਂ ਮੱਸਿਆ ਦੀ ਰਾਤ ਆਉਣ ਵਾਲੀ ਹੁੰਦੀ ਆ, ਉਧਰੋਂ ਜਿਹੜਾ ਵਿਕਾਸ ਆ ਉਹਦੇ ਟੈਸਟ ਦਾ ਨਤੀਜਾ ਆਉਣਾ ਹੁੰਦਾ। ਉਸੇ ਰਾਤ ਹੀ ਉਹਦੇ ਟੈਸਟ ਦਾ ਨਤੀਜਾ ਆਉਂਦਾ ਤੇ ਵਿਕਾਸ ਆ ਜਿਹੜਾ ਉਹ ਟੈਸਟ ਕਲੀਅਰ ਕਰ ਲੈਂਦਾ। ਟੈਸਟ ਕਲੀਅਰ ਕਰਦਾ ਤੇ ਉਹਨੂੰ ਬੜੀ ਖੁਸ਼ੀ ਹੁੰਦੀ ਆ ਤੇ ਡਿਪਾਰਟਮੈਂਟ ਵੱਲੋਂ ਵੀ ਉਹਨੂੰ ਆਫਰ ਲੈਟਰ ਆ ਜਾਂਦੀ ਹੈ ਤੇ ਉਹਨੂੰ ਕਿਹਾ ਜਾਂਦਾ ਕਿ ਅਗਲੇ ਦੋ ਦਿਨਾਂ ਦੇ ਵਿੱਚ ਤੁਸੀਂ ਆਪਣੀ ਹਾਜ਼ਰੀ ਦਿਓ ਤਾਂ ਕਿ ਤੁਹਾਡੀ ਟ੍ਰੇਨਿੰਗ ਆ ਜਿਹੜੀ ਉਹ ਸ਼ੁਰੂ ਕਰਾਈ ਜਾ ਸਕੇ। ਬੜਾ ਖੁਸ਼ੀ ਦਾ ਮਾਹੌਲ ਹੁੰਦਾ। ਤੇ ਇੱਧਰ ਮੱਸਿਆ ਦੀ ਰਾਤ ਨੂੰ ਰਾਮੂ ਤੇ ਸ਼ਾਂਤੀ ਦੀ ਝੌਂਪੜੀ ਦੇ ਵਿੱਚ ਹਨੇਰਾ ਹੁੰਦਾ। ਉਹ ਚੁੱਪਚਾਪ ਆਪਣਾ ਸਮਾਨ ਪੈਕ ਕਰ ਰਹੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਅੱਜ ਜਿਹੜਾ ਆਖਰੀ ਦਿਨ ਆ ਮੋਹਲਤ ਦਾ, ਇਹ ਤੋਂ ਬਾਅਦ ਅਸੀਂ ਕਿੱਥੇ ਜਾਣਾ, ਕੀ ਕਰਨਾ, ਸਾਨੂੰ ਨਹੀਂ ਪਤਾ, ਕਿਉਂਕਿ ਅਸੀਂ ਪੈਸੇ ਨਹੀਂ ਮੋੜ ਸਕੇ। ਤੇ ਉਸੇ ਰਾਤ ਸ਼ਾਹੂਕਾਰ ਆ ਜਿਹੜਾ ਉਹ ਆ ਕੇ ਉਹਨਾਂ ਨੂੰ ਲਾਸਟ ਵਾਰਨਿੰਗ ਦਿੰਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਹਾਨੂੰ ਪਤਾ ਵੀ ਅੱਜ ਦੀ ਰਾਤ ਹੀ ਆ। ਤਾਂ ਰਾਮੂ ਕਹਿੰਦਾ ਕਿ ਥੋੜ੍ਹੀ ਮੋਹਲਤ ਸਾਨੂੰ ਹੋਰ ਦੇ ਦਿਓ। ਉਹ ਕਹਿੰਦਾ ਨਹੀਂ, ਹੋਰ ਮੋਹਲਤ ਤੁਹਾਨੂੰ ਨਹੀਂ ਦਿੱਤੀ ਜਾਊਗੀ। ਤਾਂ ਚਲੋ ਉਹ ਜ਼ਿਆਦਾ ਮਿੰਨਤਾਂ ਨਹੀਂ ਕਰਦਾ, ਉਹ ਚੁੱਪਚਾਪ ਆਪਣਾ ਸਮਾਨ ਬੰਨ੍ਹਣ ਲੱਗ ਜਾਂਦੇ ਆ। ਅਗਲੀ ਸਵੇਰ ਜਦੋਂ ਰਾਮੂ ਤੇ ਸ਼ਾਂਤੀ ਆਪਣਾ ਸਮਾਨ ਬੰਨ੍ਹ ਕੇ ਘਰੋਂ ਨਿਕਲਣ ਲੱਗਦੇ ਆ ਤੇ ਸ਼ਾਹੂਕਾਰ ਵੀ ਆਪਣੇ ਬੰਦੇ ਲੈ ਕੇ ਆ ਜਾਂਦਾ। ਉਹ ਕਹਿੰਦਾ ਵੀ ਤੁਸੀਂ ਹੁਣ ਚੱਲੋ ਤੇ ਛੱਡੋ ਜ਼ਮੀਨ।
ਕਾਗਜ਼ ਦੇ ਉੱਤੇ ਉਹ ਸਾਈਨ ਕਰਾਉਣ ਲੱਗਦਾ ਵੀ ਇਹ 'ਤੇ ਅੰਗੂਠਾ ਲਾ ਦੇ। ਤਾਂ ਇੰਨੇ ਉਸੇ ਪਹੀ ਤੋਂ ਧੂੜ ਮਿੱਟੀ ਦੇ ਵਿੱਚ ਉੱਡਦੀ ਇੱਕ ਵਧੀਆ ਜਿਹੀ ਗੱਡੀ ਆਉਂਦੀ ਆ ਤੇ ਆ ਕੇ ਰੁਕ ਜਾਂਦੀ ਆ। ਉੱਧਰੋਂ ਤਾਂ ਰਾਮੂ ਅੰਗੂਠਾ ਲਾਉਣ ਲੱਗਦਾ ਕਾਗਜ਼ਾਂ 'ਤੇ, ਉੱਧਰੋਂ ਗੱਡੀ ਦੇ ਵਿੱਚੋਂ ਛੰਨੋ ਤੇ ਉਹਦੇ ਘਰ ਵਾਲਾ ਵਿਕਾਸ ਉਤਰਦੇ ਆ ਤੇ ਛੰਨੋ ਕਹਿੰਦੀ ਕਿ ਪਾਪਾ ਰੁਕ ਜਾਓ। ਜਦੋਂ ਉਹ ਇਹ ਕਹਿੰਦੀ ਆ ਤੇ ਜਿਹੜਾ ਰਾਮੂ ਆ ਨਾ, ਉਹ ਆਪਣੀ ਧੀ ਵੱਲ ਵੇਖਦਾ ਤੇ ਕਹਿੰਦਾ ਵੀ ਮੇਰੀ ਧੀ ਆ ਗਈ, ਤੇ ਉਹ ਆਪਦੀ ਧੀ ਨੂੰ ਗਲੇ ਮਿਲਦਾ, ਕਾਗਜ਼ ਕੂਗਜ਼ ਉੱਥੇ ਰੱਖ ਦਿੰਦਾ, ਉਹ ਧੀ ਨੂੰ ਮਿਲਦਾ, ਜਵਾਈ ਆ ਕੇ ਉਹਦੇ ਪੈਰੀਂ ਹੱਥ ਲਾਉਂਦਾ। ਤੇ ਉੱਧਰੋਂ ਸ਼ਾਹੂਕਾਰ ਆ ਜਿਹੜਾ ਕਹਿੰਦਾ ਵੀ ਤੁਸੀਂ ਆਪਣਾ ਮੇਲ ਮਿਲਾਪੜਾ ਫੇਰ ਕਰ ਲਿਓ, ਹੁਣ ਤੇਰੀ ਧੀ ਵਧੀਆ ਗੱਡੀ 'ਚ ਆਈ ਆ, ਤੈਨੂੰ ਲੈ ਜਾਊਗੀ, ਤੂੰ ਜਲਦੀ ਕਰ ਇਹ ਛੱਡ। ਤਾਂ ਉਹਦਾ ਜਵਾਈ ਵਿਕਾਸ ਕਹਿੰਦਾ ਕਿ ਕੀ ਮੈਂ ਜਾਣ ਸਕਦਾ ਵੀ ਤੁਸੀਂ ਕਿਸ ਹੱਕ ਨਾਲ ਇਹਨਾਂ ਨੂੰ ਘਰੋਂ ਕੱਢ ਰਹੇ ਹੋ? ਸ਼ਾਹੂਕਾਰ ਕਹਿੰਦਾ ਇਹਨਾਂ ਨੇ ਮੇਰੇ ਤੋਂ ਕਰਜ਼ਾ ਲਿਆ ਤੇ ਇਹਨਾਂ ਨੇ ਆਪਣਾ ਮਕਾਨ ਤੇ ਜ਼ਮੀਨ ਗਿਰਵੀ ਰੱਖੀ ਆ। ਜਦੋਂ ਵਿਕਾਸ ਉਹ ਕਾਗਜ਼ ਤੇ ਜੋ ਲਿਖ ਲਿਖਾ ਹੋਇਆ ਉਹ ਪੜ੍ਹਦਾ, ਤਾਂ ਉਸ ਕਾਗਜ਼ ਦੇ ਉੱਪਰ ਪੰਜ ਲੱਖ ਦੀ ਬਜਾਏ ਅੱਠ ਲੱਖ ਰੁਪਈਆ ਲਿਖਿਆ ਹੋਇਆ ਸੀ ਤੇ ਅੱਠ ਲੱਖ ਜਿਹੜਾ ਸਮੇਤ ਵਿਆਜ ਉਹਦਾ ਦਸ ਲੱਖ ਬਣਦਾ ਸੀ, ਤੇ ਪਰ ਜਿਹੜੀ ਜ਼ਮੀਨ ਸੀ ਉਹ ਦੋ ਵਿੱਘੇ ਸੀ ਤੇ ਉਹ ਵੀਹ ਲੱਖ ਦੇ ਹਿਸਾਬ ਨਾਲ ਚਾਲੀ ਲੱਖ ਦੀ ਬਣਦੀ ਸੀ। ਤੇ ਫਿਰ ਵਿਕਾਸ ਕਹਿੰਦਾ ਕਿ ਤੂੰ ਗਰੀਬਾਂ ਦਾ ਖੂਨ ਚੂਸਦਾ, ਤੂੰ ਬੇਵਕੂਫ ਬਣਾਉਣਾ, ਲੋਕ ਤੇਰੇ ਤੋਂ ਡਰਦੇ ਜ਼ਮੀਨਾਂ ਤੇ ਅੰਗੂਠੇ ਲਾਈ ਜਾਂਦੇ ਆ, ਕੋਈ ਵੀ ਤੇਰੇ ਖਿਲਾਫ ਨਹੀਂ ਬੋਲਦਾ। ਉਹ ਆਪਦੇ ਸਹੁਰੇ ਨੂੰ ਕਹਿੰਦਾ ਕਿ ਤੁਸੀਂ ਇਸ ਕਾਗਜ਼ ਤੇ ਸਾਈਨ ਨਹੀਂ ਕਰੋਗੇ, ਅੰਗੂਠਾ ਨਹੀਂ ਲਾਓਗੇ। ਫਿਰ ਉਸ ਤੋਂ ਬਾਅਦ ਜਿਹੜਾ ਵਿਕਾਸ ਆ ਉਹ ਉਸ ਸ਼ਾਹੂਕਾਰ ਦੀ ਸ਼ਿਕਾਇਤ ਕਰਦਾ ਤੇ ਪੁਲਿਸ ਨੂੰ ਕਹਿੰਦਾ ਵੀ ਜਿੰਨੇ ਵੀ ਇਹਨੇ ਹੁਣ ਤੱਕ ਜ਼ਮੀਨਾਂ ਲਈਆਂ ਨੇ, ਸਾਰੇ ਕਾਗਜ਼ਾਤ ਆ ਜਿਹੜੇ ਉਹ ਕਢਾਓ ਤੇ ਸਾਰੇ ਕਿਸਾਨਾਂ ਨੂੰ ਬੁਲਾਓ। ਤਾਂ ਪੁਲਿਸ ਵਾਲੇ ਆ ਜਿਹੜੇ ਉਹ 'ਤੇ ਕਾਰਵਾਈ ਕਰਦੇ ਆ, ਜਿੰਨੇ ਵੀ ਕਿਸਾਨਾਂ ਦੀ ਜ਼ਮੀਨ ਉਹਨੇ ਦੱਬੀ ਹੁੰਦੀ ਆ ਸਾਰਿਆਂ ਨੂੰ ਬੁਲਾਇਆ ਜਾਂਦਾ। ਜਦੋਂ ਲਿਖ ਲਿਖਾ ਕੀਤੇ ਕਾਗਜ਼ ਆ ਜਿਹੜੇ ਉਹ ਪੜ੍ਹਾਏ ਜਾਂਦੇ ਆ, ਤਾਂ ਉਹਦੇ ਵਿੱਚ ਬਹੁਤ ਵੱਡਾ ਘਪਲਾ ਹੁੰਦਾ, ਕਿਉਂਕਿ ਲੋਕ ਅਨਪੜ੍ਹ ਸੀ ਤੇ ਉਹਦੇ ਮੂਹਰੇ ਬੋਲਦੇ ਨਹੀਂ ਸੀ। ਲੋਕਾਂ ਨੂੰ ਇਹ ਹੁੰਦਾ ਸੀ ਵੀ ਇਹ ਮੌਕੇ 'ਤੇ ਸਾਡਾ ਡੰਗ ਸਾਰਦਾ। ਇੰਨੇ ਕੁ ਗਰੀਬ ਲੋਕ ਹੁੰਦੇ ਆ ਜਿਹੜੇ ਜਮਾਂ ਵੀ ਉਹਦੇ ਖਿਲਾਫ ਨਹੀਂ ਬੋਲਦੇ ਹੁੰਦੇ, ਬਸ ਅੰਗੂਠਾ ਲਾ ਦਿੰਦੇ ਆ ਤੇ ਜ਼ਮੀਨ ਦੇ ਦਿੰਦੇ ਆ। ਤਾਂ ਫਿਰ ਉਹਦੀ ਪੋਲ ਖੁੱਲ੍ਹਦੀ ਆ ਤੇ ਫਿਰ ਸਾਰੇ ਲੋਕ ਆ ਜਿਹੜੇ ਉਹ ਦੱਸਦੇ ਆ ਵੀ ਅਸੀਂ ਤਾਂ ਇੰਨਾ ਇੰਨਾ ਪੈਸਾ ਲਿਆ ਗਾ। ਤੇ ਫਿਰ ਜਿਹੜਾ ਵਾਧਾ ਪੈਸਾ ਹੁੰਦਾ ਉਹ ਸਾਰਾ ਸ਼ਾਹੂਕਾਰ ਤੋਂ ਕਿਸਾਨਾਂ ਨੂੰ ਦਵਾਇਆ ਜਾਂਦਾ ਤੇ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਵੀ ਵਾਪਸ ਕਰਾਈਆਂ ਜਾਂਦੀਆਂ ਨੇ। ਜਿੰਨਾ ਉਹਨਾਂ ਦਾ ਲੈਣ ਦੇਣ ਬਣਦਾ ਹੁੰਦਾ ਉਹਦਾ ਲਿਖ ਲਿਖਾ ਕੀਤਾ ਜਾਂਦਾ ਵੀ ਇਹ ਦੇਣਾ। ਤੇ ਉਸ ਤੋਂ ਬਾਅਦ ਪੁਲਿਸ ਵਾਲੇ ਆ ਜਿਹੜੇ ਉਹ ਸ਼ਾਹੂਕਾਰ ਨੂੰ ਕਹਿੰਦੇ ਆ ਕਿ ਜੇ ਅੱਜ ਤੋਂ ਬਾਅਦ ਤੇਰੀ ਕੋਈ ਸ਼ਿਕਾਇਤ ਆਈ ਤਾਂ ਤੇਰੇ 'ਤੇ ਪਰਚਾ ਦਰਜ ਹੋਊਗਾ। ਸ਼ਾਹੂਕਾਰ ਆ ਜਿਹੜਾ ਉਹ ਪੁਲਿਸ ਨਾਲ ਵਾਅਦਾ ਕਰਦਾ ਵੀ ਅੱਜ ਤੋਂ ਬਾਅਦ ਮੈਂ ਕਿਸੇ ਨਾਲ ਧੋਖਾ ਨਹੀਂ ਕਰੂੰਗਾ, ਠੀਕ ਆ, ਜੇ ਕਿਸੇ ਲੋੜਵੰਦ ਨੇ ਮੇਰੇ ਤੋਂ ਪੈਸੇ ਲੈਣੇ ਆ ਮੈਂ ਪੈਸੇ ਦੇ ਦੂੰ, ਪਰ ਜਿਵੇਂ ਮੈਂ ਹੁਣ ਤੱਕ ਠੱਗੀਆਂ ਮਾਰੀਆਂ ਹੁਣ ਨਹੀਂ ਮਾਰੂੰਗਾ, ਮੈਨੂੰ ਮਾਫ ਕਰ ਦਿਓ। ਤੇ ਇੱਧਰੋਂ ਰਾਮੂ ਆ ਜਿਹੜਾ ਉਹ ਆਪਣੇ ਧੀ ਤੇ ਜਵਾਈ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਬੜਾ ਖੁਸ਼ ਹੁੰਦਾ ਤੇ ਉਹਨੂੰ ਪਤਾ ਲੱਗਦਾ ਵੀ ਮੇਰਾ ਜਵਾਈ ਇੱਕ ਵੱਡਾ ਅਧਿਕਾਰੀ ਬਣ ਗਿਆ, ਜਿਹੜਾ ਕਿ ਉਹ ਬਣਨਾ ਚਾਹੁੰਦਾ ਸੀ। ਤੇ ਹੁਣ ਜਿਹੜਾ ਵਿਕਾਸ ਆ ਉਹ ਸ਼ਾਹੂਕਾਰ ਨੂੰ ਕਹਿੰਦਾ ਤੇਰਾ ਦਸ ਲੱਖ ਦਾ ਕਰਜ਼ਾ ਜਿਹੜਾ ਮੈਂ ਤਿੰਨ ਮਹੀਨਿਆਂ ਦੇ ਵਿੱਚ ਚੁਕਾਊਂਗਾ, ਜਿਵੇਂ ਮਰਜ਼ੀ ਚੁਕਾਵਾਂ, ਪਰ ਤੂੰ ਇਹਨਾਂ ਨੂੰ ਕੁਛ ਨਹੀਂ ਕਹੇਗਾ। ਤੇ ਫਿਰ ਉਹ ਜ਼ਮੀਨ ਦੇ ਕਾਗਜ਼ਾਤ ਆ ਜਿਹੜੇ ਉਹ ਆਪਦੇ ਸਹੁਰੇ ਨੂੰ ਵਾਪਸ ਦਵਾਉਂਦਾ ਗਾ ਤੇ ਇੱਕ ਨਵੇਂ ਪ੍ਰਨੋਟ 'ਤੇ ਲਿਖ ਲਿਖਾ ਹੁੰਦਾ ਵੀ ਇੰਨਾ ਕਰਜ਼ਾ ਦੇਣਾ ਗਾ।
ਤੇ ਰਾਮੂ ਆ ਜਿਹੜਾ ਉਹ ਬੜਾ ਖੁਸ਼ ਹੁੰਦਾ, ਕਿਉਂਕਿ ਉਹਦੀ ਜ਼ਮੀਨ ਉਹਨੂੰ ਵਾਪਸ ਮਿਲ ਚੁੱਕੀ ਹੁੰਦੀ ਆ। ਤੇ ਉਹ ਕਹਿੰਦਾ ਕਿ ਪੁੱਤ, ਮੈਨੂੰ ਤੁਹਾਡੇ ਤੇ ਬੜਾ ਭਰੋਸਾ ਸੀ, ਮੈਨੂੰ ਛੰਨੋ ਤੇ ਵੀ ਸੀ ਤੇ ਤੁਹਾਡੇ ਤੇ ਵੀ ਸੀ। ਤੇ ਉਧਰੋਂ ਵਿਕਾਸ ਦੇ ਮਾਂ-ਬਾਪ ਵੀ ਆਪਣੇ ਪੁੱਤ ਦੀ ਇਸ ਜਿੱਤ ਤੇ, ਇਸ ਪ੍ਰਾਪਤੀ ਤੇ ਬੜੇ ਖੁਸ਼ ਹੁੰਦੇ ਆ ਤੇ ਸਾਰੇ ਸੂਰਜਪੁਰ ਪਿੰਡ ਦੇ ਲੋਕ ਵੀ ਰਾਮੂ ਦੀ ਵਾਹ ਵਾਹ ਕਰਦੇ ਆ ਕਿ ਦੇਖ, ਤੇਰੇ ਕੀਤੀ ਨੇਕੀ ਦਾ ਜਿਹੜਾ ਫਲ ਆ ਤੈਨੂੰ ਮਿਲ ਗਿਆ। ਤੂੰ ਇੱਕ ਅਨਾਥ ਕੁੜੀ ਨੂੰ ਆਪਣੀ ਧੀ ਬਣਾ ਕੇ ਪਾਲਿਆ, ਫਿਰ ਵਿਆਹਿਆ ਤੇ ਤੈਨੂੰ ਕਿੰਨਾ ਵਧੀਆ ਜਵਾਈ ਮਿਲਿਆ। ਤੇ ਵਿਕਾਸ ਦੇ ਮਾਂ-ਬਾਪ ਵੀ ਇਸ ਗੱਲ ਦਾ ਅਹਿਸਾਨ ਮੰਨ ਅਹਿਸਾਨ ਮੰਨਦੇ ਨੇ ਕਿ ਤੂੰ ਮੌਕੇ ਦੇ ਉੱਪਰ ਸਾਡੀ ਸਾਡੇ ਪੁੱਤ ਦੀ ਪੈਸਿਆਂ ਨਾਲ ਮਦਦ ਕੀਤੀ, ਭਾਵੇਂ ਤੂੰ ਆਪਣਾ ਜਵਾਈ ਬਣਾ ਕੇ ਕੀਤੀ, ਪਰ ਤੇਰੀ ਮਦਦ ਨਾਲ ਹੀ ਸਾਡਾ ਜਵਾਈ ਅੱਜ ਇੱਥੋਂ ਤੱਕ ਪਹੁੰਚਿਆ। ਤਾਂ ਫਿਰ ਸਾਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ। ਤਿੰਨ ਦਿਨਾਂ ਬਾਅਦ ਵਿਕਾਸ ਆਪਣੀ ਟ੍ਰੇਨਿੰਗ ਤੇ ਜਾਂਦਾ ਤੇ ਫਿਰ ਛੰਨੋ ਆ ਜਿਹੜੀ ਉਹ ਆਪਣੇ ਸੱਸ ਸਹੁਰੇ ਕੋਲ ਰਹਿੰਦੀ ਆ। ਛੇ ਮਹੀਨਿਆਂ ਦੀ ਟ੍ਰੇਨਿੰਗ ਤੋਂ ਬਾਅਦ ਆ ਕੇ ਉਹ ਆਪਣੀ ਨੌਕਰੀ ਜੁਆਇਨ ਕਰਦਾ, ਤਾਂ ਆਪਣੇ ਸੱਸ ਸਹੁਰੇ ਤੇ ਆਪਣੇ ਮਾਤਾ ਪਿਤਾ ਨੂੰ ਲੈ ਕੇ ਜਾਂਦਾ ਤੇ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਇਹ ਖਬਰ ਲੱਗਦੀ ਆ ਕਿ ਇੱਕ ਆਮ ਪਰਿਵਾਰ ਦਾ ਮੁੰਡਾ ਕਿਵੇਂ ਇੱਕ ਆਮ ਜ਼ਿੰਦਗੀ ਤੋਂ ਉੱਠ ਕੇ ਇੱਕ ਆਈ ਏ ਐਸ ਆਫੀਸਰ ਬਣਦਾ। ਤੇ ਉਸ ਤੋਂ ਬਾਅਦ ਰਾਮੂ ਤੇ ਸ਼ਾਂਤੀ ਤੇ ਵਿਕਾਸ ਦੇ ਮਾਤਾ ਪਿਤਾ ਦੀ ਜ਼ਿੰਦਗੀ ਹੀ ਬਦਲ ਜਾਂਦੀ ਆ। ਛੰਨੋ ਤੇ ਰਾਮੂ ਇੱਕ ਦੂ ਛੰਨੋ ਤੇ ਵਿਕਾਸ ਇੱਕ ਦੂਜੇ ਦੇ ਨਾਲ ਬੜੀ ਖੁਸ਼ੀ-ਖੁਸ਼ੀ ਰਹਿੰਦੇ ਆ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।